ਪਵਿੱਤਰ ਨਗਰੀ ਸੁਲਤਾਨਪੁਰ ਲੋਧੀ 'ਚ ਭਾਰੀ ਮੀਂਹ ਤੋਂ ਬਾਅਦ ਜੋ ਹਾਲਤ ਬਣ ਗਏ ਨੇ, ਉਹ ਦੇਖ ਤੁਸੀਂ ਵੀ ਹੈਰਾਨ ਹੋ ਜਾਓਗੇ। ਭਾਰੀ ਮੀਂਹ ਕਾਰਨ ਖਾਸ ਕਰਕੇ ਇਹ ਅੰਡਰਬ੍ਰਿਜ ਪਾਣੀ 'ਚ ਡੁੱਬ ਚੁੱਕਿਆ ਹੈ। ਸੁਲਤਾਨਪੁਰ ਲੋਧੀ ਤੋਂ ਡੱਲਾ ਰੋਡ ਇਸ ਅੰਡਰਬ੍ਰਿਜ ਤੇ ਖੜ੍ਹੇ ਮੀਂਹ ਦੇ ਪਾਣੀ 'ਚ ਗੱਡੀਆਂ ਤੈਰਦੀਆਂ ਨਜ਼ਰ ਆ ਰਹੀਆਂ ਨੇ। ਇਸ ਤਰ੍ਹਾਂ ਪਾਣੀ ਗੱਡੀਆਂ ਵਿੱਚ ਭਰਨ ਕਾਰਨ ਜਿੱਥੇ ਲੋਕਾਂ ਨੂੰ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ, ਦੂਜੇ ਪਾਸੇ ਸ਼ਹਿਰ ਦੀਆਂ ਜ਼ਿਆਦਾਤਰ ਸੜਕਾਂ ਨੂੰ ਸੀਵਰੇਜ ਪਾਉਣ ਵਾਸਤੇ ਪੱਟਿਆ ਹੋਇਆ ਹੈ। ਖਾਸ ਕਰਕੇ ਲੁਧਿਆਣਾ, ਨਕੋਦਰ, ਸ਼ਾਹਕੋਟ ਅਤੇ ਕਾਲਾ ਸੰਘਿਆਂ ਸਾਈਡ ਤੋਂ ਡੱਲਾ ਰੋਡ ਰਾਹੀਂ ਜੋ ਗੁਰੂ ਨਗਰੀ ਸੁਲਤਾਨਪੁਰ ਲੋਧੀ ਨਤਮਸਤਕ ਹੋਣ ਜਾਂਦੇ ਨੇ, ਤਾਂ ਉਹਨਾਂ ਨੂੰ ਇਸ ਅੰਡਰਬ੍ਰਿਜ ਜ਼ਰੀਏ ਹੀ ਲੰਘਣਾ ਪੈਂਦਾ ਹੈ। ਬਹੁਤ ਵਾਰੀ ਤਾਂ ਲੋਕ ਇੰਨਾ ਪਾਣੀ ਦੇਖ ਕੇ ਪਿੱਛੇ ਹੀ ਮੁੜ ਜਾਂਦੇ ਨੇ, ਪਰ ਜੇ ਕੁਝ ਅੱਗੇ ਜਾਂਦੇ ਨੇ ਤਾਂ ਇਸ ਗੰਦੇ ਪਾਣੀ 'ਚ ਹੋ ਕੇ ਉਹਨਾਂ ਨੂੰ ਅੱਗੇ ਜਾਣਾ ਪੈਂਦਾ ਹੈ। ਲੋਕਾਂ ਦੀਆਂ ਗੱਡੀਆਂ ਖਰਾਬ ਹੋ ਜਾਂਦੀਆਂ ਨੇ। ਬਹੁਤ ਸਾਰੇ ਸੈਂਸਰ ਗੱਡੀ ਦੇ ਖਰਾਬ ਹੋ ਜਾਂਦੇ ਨੇ, ਜਿਨ੍ਹਾਂ ਤੇ ਦਸ ਤੋਂ ਵੀਹ ਹਜ਼ਾਰ ਤੱਕ ਦਾ ਖਰਚਾ ਆਉਂਦਾ ਹੈ। ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪੰਜਾਹ ਸਾਲ ਪ੍ਰਕਾਸ਼ ਪੁਰਬ ਮੌਕੇ ਵੱਡੀ ਸੌਗਾਤ ਸਰਕਾਰ ਵੱਲੋਂ ਸੁਲਤਾਨਪੁਰ ਲੋਧੀ ਨੂੰ ਦਿੱਤੀ ਗਈ ਸੀ, ਪਰ ਇਹ ਹਾਲ ਦੇਖ ਕੇ ਲੱਗਦਾ ਨਹੀਂ ਕਿ ਬਾਬੇ ਨਾਨਕ ਦੀ ਨਗਰੀ ਦਾ ਵਿਕਾਸ ਹੋਇਆ ਹੈ। ਉੱਥੋਂ ਲੰਘਣ ਵਾਲੇ ਲੋਕਾਂ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਬਰਸਾਤੀ ਪਾਣੀ ਦੀ ਨਿਕਾਸੀ ਲਈ ਪ੍ਰਬੰਧ ਕੀਤੇ ਜਾਣ ਤੇ ਨੀਵੀਆਂ ਸੜਕਾਂ ਨੂੰ ਵੀ ਕੁਝ ਉੱਚਾ ਕੀਤਾ ਜਾਵੇ, ਪਰੰਤੂ ਪ੍ਰਸ਼ਾਸਨ ਵੱਲੋਂ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਉਹਨਾਂ ਮੰਗ ਕੀਤੀ ਕਿ ਗੁਰੂ ਨਾਨਕ ਨਗਰੀ ਤੋਂ ਬਰਸਾਤੀ ਪਾਣੀ ਦੀ ਨਿਕਾਸੀ ਲਈ ਯੋਗ ਪ੍ਰਬੰਧ ਕੀਤੇ ਜਾਣ। ਸ਼ਹਿਰ ਦੀ ਹਾਲਤ ਤਰਸਯੋਗ ਬਣੀ ਹੋਈ ਹੈ ਤੇ ਆਗੂ ਤੇ ਅਧਿਕਾਰੀ ਵਿਕਾਸ ਦੇ ਫੋਕੇ ਦਾਅਵੇ ਕਰ ਰਹੇ ਨੇ। ਦੂਜੇ ਪਾਸੇ ਅੰਡਰਬ੍ਰਿਜ ਦੇ ਪਾਣੀ 'ਚ ਫਸੇ ਇਸ ਨੌਜਵਾਨ ਦਾ ਕਹਿਣਾ ਹੈ ਕਿ ਉਸ ਦੀ ਗੱਡੀ ਗੰਦੇ ਪਾਣੀ 'ਚ ਫਸ ਗਈ ਸੀ, ਬੜੀ ਮੁਸ਼ਕਿਲ ਨਾਲ ਉਸਨੇ ਬਾਹਰ ਕੱਢੀ ਹੈ ਤੇ ਜੇਕਰ ਅਜਿਹਾ ਹੀ ਚੱਲਦਾ ਰਿਹਾ ਤੇ ਲੋਕਾਂ ਨੂੰ ਆਉਣ ਵਾਲੇ ਸਮੇਂ 'ਚ ਵੀ ਭਾਰੀ ਪਰੇਸ਼ਾਨੀਆਂ ਝੱਲਣੀਆਂ ਪੈ ਸਕਦੀਆਂ ਨੇ। ਥੋੜ੍ਹੀ ਜਿਹੀ ਵੀ ਬਾਰਿਸ਼ ਹੋਣ ਤੇ ਇਹ ਅੰਡਰਬ੍ਰਿਜ ਦਰਿਆ ਦਾ ਰੂਪ ਧਾਰਨ ਕਰ ਲੈਂਦਾ ਹੈ ਤੇ ਉਸ ਦਾ ਖਾਮਿਆਜ਼ਾ ਇੱਥੋਂ ਲੰਘਣ ਵਾਲੇ ਰਾਹਗੀਰਾਂ ਨੂੰ ਅਤੇ ਸਥਾਨਕ ਵਾਸੀਆਂ ਨੂੰ ਭੁਗਤਣਾ ਪੈਂਦਾ ਹੈ। ਖੈਰ, ਲੋਕਾਂ ਦੀ ਸਮੱਸਿਆ ਹੈ, ਪ੍ਰਸ਼ਾਸਨ ਨੂੰ ਕੀ ਲੈਣਾ ਦੇਣਾ, ਪਹਿਲਾਂ ਵੀ ਐਦਾਂ ਹੀ ਚੱਲਦਾ ਸੀ ਤੇ ਅੱਗੇ ਵੀ ਐਦਾਂ ਹੀ ਰਹਿਣਾ ਹੈ। ਕਪੂਰਥਲਾ ਤੋਂ ਪੱਤਰਕਾਰ ਰਾਜਿੰਦਰ ਕੁਮਾਰ ਕਪੂਰਥਲਾ ਦੀ ਵਿਸ਼ੇਸ਼ ਰਿਪੋਰਟ।
ਕਿੰਨਾ ਪਾਣੀ ਖਲੋਤਾ, ਕਿਵੇਂ ਗੱਡੀਆਂ ਤੋਂ ਕੱਢਾਂਗੇ? ਇੰਨਾ ਪੈਸਾ ਲਾਉਣ ਦਾ ਕੀ ਫਾਇਦਾ ਹੋਇਆ ਸਰਕਾਰ ਨੂੰ? ਪਹਿਲਾਂ ਸੋਚ ਕੇ ਵੀ ਇਹਨੂੰ ਪਾਣੀ ਦਾ ਥੋੜ੍ਹਾ ਇੱਥੋਂ ਕਵਰ ਕੀਤਾ ਹੋਵੇ, ਉੱਤੋਂ ਪਾਣੀ ਅੰਦਰ ਨਾ ਜਾਵੇ।
ਹੂੰ
ਹਾਂਜੀ, ਤੇ ਜਿਹੜਾ ਹੁਣ ਆ ਇਹਦਾ ਫਾਇਦਾ ਕੋਈ ਨਹੀਂ ਗਾ। ਹੁਣ ਅਸੀਂ ਲੋਹੀਆਂ ਵਾਇਆ ਘੁੰਮ ਕੇ ਜਾਵਾਂਗੇ ਉੱਥੋਂ ਦੀ।
ਕਿੰਨੇ ਕਿਲੋਮੀਟਰ ਵੱਧ ਪੈ ਜਾਊਗਾ? ਪੰਦਰਾਂ ਵੀਹ।
ਉਹ ਬਾਰਾਂ ਪੰਦਰਾਂ ਪਈ ਜਾਣਾ ਲੱਗਦਾ।
ਹੁਣ ਇੱਥੋਂ ਅ, ਇੱਕੋ ਹੀ ਰਸਤਾ ਜਾਂਦਾ।
ਹਾਂਜੀ, ਕੋਈ ਜਾਂਦੇ ਆ।
ਹਾਂ, ਜਿੱਦਾਂ ਸਰਕਾਰ ਨੇ ਇੰਨੇ ਕਰੋੜਾਂ ਰੁਪਈਏ ਲਾਏ ਆ, ਉਸ ਦੇ ਬਾਵਜੂਦ ਹੁਣ ਤੁਸੀਂ ਵਾਪਸ ਮੁੜ ਕੇ ਜਾ ਰਹੇ, ਕੀ ਕਹਿਣਾ ਤੁਹਾਡਾ?
ਹਾਂਜੀ, ਇਹ ਤਾਂ ਬਹੁਤ ਗਲਤੀ ਹੈ ਸਰਕਾਰ ਦੀ ਕਿ ਜਦੋਂ ਇੰਨਾ ਪੈਸਾ ਕਰੋੜਾਂ ਰੁਪਈਆ ਲਾਇਆ ਤੇ ਇਹਨੂੰ ਪੂਰਾ ਉੱਤੋਂ ਕਵਰ ਕਰਦੇ, ਪਿੱਛੋਂ ਤੱਕ ਕਵਰ ਕੀਤਾ ਹੁੰਦਾ, ਪਾਣੀ ਇੱਥੇ ਆਵੇ ਹੀ ਨਾ।
ਬਾਬੇ ਨਾਨਕ ਦੀ ਨਗਰੀ ਆ।
ਬਾਬੇ ਨਾਨਕ ਦੀ ਨਗਰੀ, ਸੱਚੇ ਪਾਤਸ਼ਾਹ ਦੇ ਘਰ ਦਾ ਘਰ ਹੈ, ਵੇਖੋ ਵੀ ਇਹ ਹਾਲ ਇਹਦਾ।
ਹਾਂ, ਤੇ ਗੁਰਦੁਆਰਾ ਨਤਮਸਤਕ ਹੋਣ ਜਾਂਦੇ ਲੋਕ।
ਹਾਂ- ਹਾਂਜੀ ਹਾਂਜੀ, ਇਹ ਤਾਂ ਬਹੁਤ ਜ਼ਿਆਦਾ ਗਲਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸੁਲਤਾਨਪੁਰ ਲੋਧੀ ਤੋਂ, ਸੁਲਤਾਨਪੁਰ ਰੂਰਲ ਤੋਂ ਸਾਰਿਆਂ ਨੂੰ ਬੇਨਤੀ ਕਰਦਾ, ਭਗਵੰਤ ਮਾਨ ਜੀ ਸਾਡੀ ਬੇਨਤੀ ਸੁਣੋ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅਸੀਂ ਡੁੱਬਣ ਲੱਗੇ, ਮਰਨ ਲੱਗੇ, ਸਾਡੀਆਂ ਗੱਡੀਆਂ ਇੱਥੋਂ ਦੀ ਲੰਘਣ ਨਹੀਂ ਦੀਆਂ। ਹੁਣ ਰੇਲਵੇ ਦਾ ਕਸੂਰ ਆ ਕਿ ਤੁਹਾਡਾ ਕਸੂਰ ਆ ਕਿ ਪ੍ਰਸ਼ਾਸਨ ਦਾ ਕਸੂਰ ਆ? ਅਸੀਂ ਸਾਡੀ ਮੇਰੀ ਗੱਡੀ ਖੜੀ ਇੱਥੇ, ਮੈਂ ਟੋਚਨ ਪਾ ਕੇ ਗਿਆ, ਕੋਈ ਪੰਜ ਸੌ ਮੰਗਦਾ ਮੇਰੇ ਕੋਲ, ਕੋਈ ਹਜ਼ਾਰ ਮੰਗਦਾ, ਕੋਈ ਸਾਡਾ ਕੋਈ ਮਸਲਾ ਹੱਲ ਕਰੋ। ਆ ਪੁਲ ਦਾ ਦੇਖੋ ਕੀ ਹਾਲ ਬਣਿਆ ਹੈ, ਲੋਕੀ ਲੰਘਣ ਨਹੀਂ ਡੇ। ਸਰਕਾਰ ਦੇਖੋ, ਤੁਹਾਡੀ ਸਰਕਾਰ ਆ, ਤੁਸੀਂ ਹੁਣ ਸੋਨਾ ਦੱਸੋ ਕੀ ਕਰਨਾ। ਨਿੰਮਾ ਫੋਰਮੈਨ ਬੋਲਦਾ ਸੁਲਤਾਨਪੁਰ ਲੋਧੀ ਤੋਂ। ਕੋਈ ਸਾਡਾ ਵੀ ਕੋਈ ਬਚਨ ਸੁਣੋ ਸਰਕਾਰ ਜੀ। ਆ ਦੇਖੋ ਕੀ ਹਾਲ ਬਣਿਆ ਹੈ। ਆ ਬਜਰੀ ਪਈ ਤੁਹਾਡੇ ਪੈਰਾਂ 'ਚ ਪਈ ਬਜਰੀ, ਦੇਖੋ ਜਿੱਦਾਂ ਪਹਾੜਾਂ 'ਚ ਪਈ ਹੁੰਦੀ ਬਜਰੀ। ਦੇਖੋ ਇਹ ਪੁਲ ਬਣੇ ਨੇ ਦੋ ਸਾਲ ਨਹੀਂ ਹੋਏ, ਸਾਢੇ ਪੰਜ ਸੌ ਸਾਲਾ ਮੇਲਾ ਸੀ, ਤਾਂ ਬਜਰੀ ਤੁਹਾਡੇ ਸਾਰੇ ਸਾਹਮਣੇ ਪਈ ਆ। ਦੇਖੋ ਕੋਈ ਆਹ ਦੇਖੋ ਸੜਕ ਦਾ ਕੀ ਹਾਲ ਬਣਿਆ ਹੈ, ਕੋਈ ਇਹਦਾ ਕੋਈ ਹੱਲ ਹੈਗਾ ਕਿ ਨਹੀਂ ਹੈਗਾ? ਹੁਣ ਅਸੀਂ ਤਾਂ ਭੇਜੋ ਬੇਨਤੀ ਬੇਨਤੀ ਕਰਨ ਦਾ ਸਾਰਿਆਂ ਨੂੰ ਸਲਮਾਨ ਤੇ ਮਿੰਨਤ ਤਰਲਾ ਕਰਨ ਦਾ ਕਿ ਇਹ ਮਸਲਾ ਹੱਲ ਕਰੋ, ਇਹਦਾ ਸਾਰੀ ਦੁਨੀਆ ਮਰ ਜੂਗੀ। ਆਪਣੀ ਕਾਹਦੀ ਸਰਕਾਰ ਆ? ਅਸੀਂ ਤੁਹਾਡੇ ਮੂਹਰੇ ਬੇਨਤੀ ਕਰਦੇ ਹੱਥ ਜੋੜ ਕੇ, ਇਹਦਾ ਕੋਈ ਮਸਲਾ ਹੱਲ ਕਰੋ ਜੀ। ਸਤਿ ਸ਼੍ਰੀ ਅਕਾਲ ਭਗਵੰਤ ਮਾਨ ਜੀ। ਬਜਰੀ ਪਈ ਹੈ ਸਾਰੀ।
ਦੇ ਸ਼ਰਧਾਲੂ ਕੀ ਕਹਿਣਾ ਤੁਹਾਡਾ, ਦੇਖ ਜੋ ਹਾਲ ਬਣਿਆ ਹੋਇਆ?
ਆ ਦੇਖੋ ਜੀ ਕਿੰਨਾ ਬੁਰਾ ਹਾਲ ਆ, ਕੋਈ ਲੋਕੀ ਲੰਘ ਨਹੀਂ ਸਕਦੇ, ਗੱਡੀ ਬਿਲਕੁਲ ਆੜਨ ਨੂੰ ਤਿਆਰ ਸੀ, ਉੱਥੇ ਲੰਘ ਨਹੀਂ ਸਕਦੇ ਸੀ। ਲੋਕੀ ਇੱਥੇ ਮੱਥਾ ਟੇਕਣ ਆਉਂਦੇ ਆ, ਕਿੰਨੀ ਨਗਰੀ ਵਧੀਆ ਬਾਬੇ ਨਾਨਕ ਦੀ, ਸਾਰੀ ਦੁਨੀਆ ਆਉਂਦੀ ਆ। ਦੇਖੋ ਤੁਸੀਂ, ਆਪਾਂ ਬੜੀ ਹੈਰਾਨੀ ਵਾਲੀ ਗੱਲ ਆ ਵੀ ਆ ਜਿਹੜਾ ਇੰਨਾ ਸਫਾਈ ਨਹੀਂ ਕਰ ਸਕਦੇ, ਬਹੁਤ ਮਾੜੀ ਗੱਲ ਹੈ ਇਹਨਾਂ ਵਾਸਤੇ।
ਪਾਣੀ ਦੇ ਵਿੱਚ ਗੱਡੀਆਂ ਖੜੀਆਂ ਖਰਾਬ।
ਆਹ ਦੇਖੋ ਸਾਰੀਆਂ ਖੜੀਆਂ ਗੱਡੀਆਂ ਲਾਈਨ 'ਚ, ਤੇ ਜਿਹੜਾ ਸਾਰੀਆਂ ਗੱਡੀਆਂ ਉੱਥੇ ਖੜੀਆਂ ਆ ਡੁੱਬਣ ਡਿਆ ਵਿੱਚ ਸਾਰੇ ਲੋਕ।
ਸੁਲਤਾਨਪੁਰ ਲੋਧੀ ਦੇ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ?
ਬਹੁਤ ਦੇਖੋ ਜੀ ਤੁਸੀਂ ਆਪ ਤੁਹਾਨੂੰ ਵੀ ਪਤਾ ਹੀ ਆ, ਬਹੁਤ ਮਾੜੀ ਗੱਲ ਆ ਵੈਸੇ ਇਹਨਾਂ ਵਾਸਤੇ ਜੀ ਦੇਖਿਆ ਜਾਵੇ।
ਆਹ ਦੇਖ ਲਓ ਜੀ।
ਤੇ ਕੀ ਕਹਿਣਾ ਭਾਜੀ?
ਮਾਂ ਭਾਈ ਗੱਡੀ ਤੈਰ ਗਈ ਸੀਗੀ ਉੱਤੇ।
ਹਾਂ।
ਤੇ ਸਲਫ ਸਕੀਮ ਦੇ ਨਾਲ ਕੱਢ ਕੇ ਲਿਆਂਦੀ, ਉੱਤੇ ਬੈਠੇ ਆ, ਗੱਡੀ ਵੀ ਰਾਹ ਦੇ ਵਿੱਚ ਬੰਦ ਹੋ ਗਈ ਸੀ।
ਹਾਂ, ਕੀ ਕਹਿਣਾ ਜਿਸ ਤਰ੍ਹਾਂ ਸੁਲਤਾਨਪੁਰ ਬਾਬੇ ਨਾਨਕ ਦੀ ਨਗਰੀ ਆ?
ਬਾਬੇ ਨਾਨਕ ਦੀ ਨਗਰੀ ਆ, ਚਲੋ ਅੱਗੇ ਹੁਣ ਆਪਣੇ ਐਮਐਲਏ ਸਾਹਿਬ ਤੇ ਚਲੋ ਵਧੀਆ ਆਏ ਆ, ਨਿਕਾਸ ਹੁਣ ਹੌਲੀ ਹੌਲੀ ਹੋਊਗਾ, ਵਿਕਾਸ ਵਧੀਆ ਹੋਊਗਾ ਹੌਲੀ ਹੌਲੀ।
ਕਰੋੜਾਂ ਰੁਪਏ ਲਾਏ ਸਰਕਾਰਾਂ ਨੇ।
ਹਾਂਜੀ ਹਾਂਜੀ, ਪੈਸੇ ਤੇ ਪਹਿਲੋਂ ਦੇ ਜਿਹੜੇ ਲੱਗੇ ਆ ਉਹ ਤੇ ਇੱਥੇ ਚਲੋ ਦੇਖ ਹੀ ਰਹੇ ਆ, ਅੱਗੇ ਹੁਣ ਆ ਤੁਸੀਂ ਦੇਖ ਹੀ ਸਕਦੇ ਆ ਕਿਹੜੇ ਹਿਸਾਬ ਨਾਲ।
ਪਾਣੀ ਦਾ ਨਿਕਾਸ ਹੋਣਾ ਚਾਹੀਦਾ ਜਾਂ ਨਹੀਂ?
ਪਾਣੀ ਦਾ ਨਿਕਾਸ ਚੱਲ ਵੀ ਰਿਹਾ, ਪਾਣੀ ਦਾ ਨਿਕਾਸ ਹੋਰ ਵਧੀਆ ਤਰੀਕੇ ਨਾਲ, ਜਿੰਨਾ ਕੁ ਪਾਣੀ ਦਾ ਨਿਕਾਸ ਹੋ ਰਿਹਾ ਉਹਨਾਂ ਕੁ ਹੋਰ ਪਰੇਸ਼ਾਨ ਹੋ ਰਹੇ ਆ। ਜਿਹੜੇ ਰੋਡ ਪੁੱਟੇ ਜਾ ਰਹੇ ਆ ਉਹਨਾਂ ਦੇ ਵਿੱਚ ਟ੍ਰੈਫਿਕ ਲੱਗਦੀ ਆ, ਹੋਰ ਜ਼ਿਆਦਾ ਸਗੋਂ ਟ੍ਰੈਫਿਕ ਲੱਗ ਕੇ ਨੁਕਸਾਨ ਹੋ ਰਿਹਾ ਆ। ਇਸ ਲਈ ਗੱਡੀਆਂ ਦਾ ਵੀ ਨੁਕਸਾਨ ਹੋ ਰਿਹਾ, ਗੱਡੀਆਂ ਖੁੱਭ ਰਹੀਆਂ ਮੀਂਹ ਦੇ ਵਿੱਚ ਆ, ਗੱਡੀਆਂ ਦਾ ਨੁਕਸਾਨ ਹੋ ਰਿਹਾ ਆ।
ਗੱਡੀਆਂ ਦਾ ਵੀ ਨੁਕਸਾਨ।
ਸੋ ਇਸ ਲਈ ਸੋਚ ਸੋਚਣਾ ਚਾਹੀਦਾ।